ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਤਾਂ ਹੋਰ ਸੁਣਾਓ। ਅੱਜ ਦੀ ਫੇਰ ਵੀਡੀਓ ਪਿੰਡ ਫੂਲ ਹੈ ਜੀ, ਸਾਡੇ ਬਿਲਕੁਲ ਰਾਮਪੁਰੇ ਦੇ ਨਜ਼ਦੀਕ ਹੈ, ਜ਼ਿਲ੍ਹਾ ਬਠਿੰਡਾ ਪੈਂਦਾ। ਬਾਈ ਸਿਮਰਨ ਦੇ ਘਰੇ ਆ, ਜਿੱਥੇ ਅੱਗੇ ਵੀ ਬਹੁਤ ਤੁਸੀਂ ਮੁਹੱਬਤ ਦਿੱਤੀ ਸੀ। ਬਾਈ ਕੋਲੇ ਬੂਰਾ ਸਾਹਣ ਬਹੁਤ ਤਕੜੇ ਰਿਕਾਰਡ ਦਾ ਸੀਗਾ, ਤਾਂ ਅੱਜ ਉਹਨਾਂ ਕੋਲ ਹੀ ਬਹੁਤ ਜ਼ਿਆਦਾ ਸੋਹਣੀ ਇੱਕ ਚੰਗੇ ਦੁੱਧ ਦੇ ਰਿਕਾਰਡ ਦੀ ਇੱਕ ਮੱਝ ਹੈ, ਤਾਂ ਉਸੇ ਮੱਝ ਦੀ ਸਪੈਸ਼ਲੀ ਵੀਡੀਓ ਬਣਾਉਣ ਸ਼ੂਟ ਕਰਨ ਆਏ ਸੀਗੇ। ਤਾਂ ਨਾਲ ਦੀ ਨਾਲ ਸ਼ੇਅਰ ਵੀ ਕਰੀ ਚੱਲਿਓ, ਨਾਲ ਦੀ ਨਾਲ ਕਮੈਂਟ ਵੀ ਕਰੀ ਚੱਲਿਓ, ਤਾਂ ਜਿਹੜਾ ਬੰਦਾ ਚਾਹਵਾਨ ਹੋਇਆ ਤੇ ਉਹ ਨਾਲ ਦੀ ਨਾਲ ਹੀ ਬਾਈ ਨੂੰ ਫੋਨ ਵੀ ਕਰੀ ਚੱਲਿਓ। ਤੇ ਆਜੋ ਫਿਰ ਤੁਹਾਨੂੰ ਦਿਖਾਉਣੇ ਆ। ਤਾਂ ਇੱਧਰ ਦੀ ਤੁਸੀਂ ਦੇਖੋ, ਫੋਗਰ ਫੂਗਰ ਲੱਗੇ ਹੋਏ ਆ ਤੇ ਬੈਠੀਆਂ ਵੀਰੇ ਪੂਰਾ ਨਜ਼ਾਰੇ ਦੇ ਨਾਲ। ਤਾਂ ਉਹ ਮੱਝ ਦੂਜੀ ਸਾਈਡ ਨੂੰ ਬੰਨੀ ਵੀ ਅੰਦਰਲੇ ਪਾਸੇ, ਤਾਂ ਉਹ ਵੀ ਤੁਹਾਨੂੰ ਦਿਖਾਉਣੇ ਆ। ਤਾਂ ਬਾਈ ਦੀ ਕੇਅਰ ਤੁਸੀਂ ਦੇਖ ਸਕਦੇ ਆ ਬੱਚਿਆਂ ਤੋਂ ਲਾ ਕੇ। ਆ ਇਹਦੇ ਵਾਲੇ ਸਾਣ ਦਾ ਰਿਜ਼ਲਟ ਸੀਗਾ, ਬਹੁਤ ਟੌਪ ਦੀਆਂ ਬੂਰੀਆਂ ਕੱਟੀਆਂ ਜ਼ਿਆਦਾ ਦਿੱਤੀਆਂ ਉਹਨੇ, ਤੇ ਇੱਕ ਅੱਧਾ ਹੀ ਮਤਲਬ ਵਿੱਚ ਦੀ ਮੇਲ ਆਉਂਦਾ ਸੀ, ਜ਼ਿਆਦਾ ਫੀਮੇਲ ਹੀ ਆਉਂਦੀਆਂ ਸੀ। ਤਾਂ ਬਾਕੀ ਬਾਈ ਦੀ ਤੁਸੀਂ ਸਮਾਈ ਦੇਖ ਸਕਦੇ ਆ। ਚਲੋ ਇੱਧਰ ਬੈਠੀਆਂ ਵਿਚਾਰੀਆਂ, ਆਪਾਂ ਕਾਹਨੂੰ ਉਠਾਉਣੀ ਆ, ਠੀਕ ਆ। ਬਹੁਤ ਚੰਗੇ ਦੁੱਧ ਵਾਲੀਆਂ ਹੀ ਆ ਸਾਰੀਆਂ ਬਾਈ ਕੋਲੇ, ਚੰਗੇ ਰਿਕਾਰਡ ਵਾਲੀਆਂ ਇਕੱਠੀਆਂ ਕੀਤੀਆਂ ਵੀਆਂ ਮੱਝਾਂ। ਤੇ ਆਜੋ ਚੱਲਦੇ ਆ ਫਿਰ ਉਹ ਮੱਝ ਕੰਨੀ ਤੇ ਕਰਾਉਣੇ ਆ ਬਾਈ ਨਾਲ ਵੀ ਗੱਲਬਾਤ ਤੁਹਾਡੀ। ਲਓ ਵੀ ਮਿੱਤਰੋ, ਤਾਂ ਹੁਣੀ ਹਜੇ ਇਹਨੇ ਬੱਚੇ ਨੂੰ ਜਨਮ ਦਿੱਤਾ। ਥੋੜਾ ਜਿਹਾ ਮੈਂ ਆਉਣ ਦੇ ਵਿੱਚ ਲੇਟ ਹੋ ਗਿਆ ਸੀਗਾ, ਤਾਂ ਤੁਸੀਂ ਦੇਖ ਸਕਦੇ ਹੋ ਹਜੇ ਥੋੜੀ ਜਿਹੀ ਡਰਦੀ ਆ। ਤਾਂ ਸਿਮਰਨ ਆ ਬਾਈ ਇੱਧਰ। ਤਾਂ ਹੋਰ ਸਿਮਰ, ਕੀ ਹਾਲ ਹੈ?
ਬਹੁਤ ਠੀਕ ਠਾਕ ਜੀ, ਵਧੀਆ।
ਕਾਇਮ ਆ ਸਿਹਤਾਂ?
ਹਾਂਜੀ, ਬਹੁਤ ਵਧੀਆ।
ਤਾਂ ਫਿਰ ਉਹ ਵੀ ਵੀਡੀਓ ਦਾ ਆਪਣੀ ਦਾ ਬਹੁਤ ਤਕੜਾ ਰਿਸਪੌਂਸ ਮਿਲਿਆ ਸੀ ਆਪਾਂ ਨੂੰ, ਹਨਾ?
ਹਾਂਜੀ, ਵਧੀਆ ਰਿਸਪੌਂਸ, ਹਾਂਜੀ, ਵਧੀਆ ਰਿਸਪੌਂਸ ਮਿਲਿਆ ਸੀ।
ਤਾਂ ਬਾਕੀ ਕਿਉਂਕਿ ਰਿਕਾਰਡ ਰਿਕੂਡ ਵੀ ਚੰਗਾ ਸੀ, ਬਾਕੀ ਕਹਿੰਦੇ ਹੁੰਦੇ ਰਿਸਪੌਂਸ ਰਿਕਾਰਡ ਦੇ ਨਾਲ ਹੀ ਮਿਲਦੇ ਆ।
ਹਾਂ ਹਾਂ, ਰਿਕਾਰਡ ਦੇ ਨਾਲ ਹੀ ਮਿਲਦੇ ਜੀ। ਫੋਨ ਬਹੁਤ ਆਏ ਕੁਰੂਕਸ਼ੇਤਰ, ਨਾਰਲੀ, ਤਰਨ ਤਾਰਨ, ਅੰਮ੍ਰਿਤਸਰ ਤੋਂ ਬਹੁਤ ਫੋਨ ਆਏ।
ਆ ਓਕੇ, ਅੱਛਾ,
ਸੀਮਨ ਲੈਣ ਵਾਲਿਆਂ ਦੇ ਵੀ ਬਹੁਤ ਫੋਨ ਆਏ ਸੀਗੇ।
ਓਕੇ,
ਫਿਰ ਉਹ ਇੱਧਰ ਆਪਣੇ ਬੱਧਨੀ ਕਲਾਂ, ਆਪਣੀ ਮੋਗੇ ਜ਼ਿਲ੍ਹੇ 'ਚ ਲੈ ਗਏ।
ਅੱਛਾ, ਉਹ ਮੋਗੇ ਜ਼ਿਲ੍ਹੇ ਦੇ ਵਿੱਚ ਲੈ ਗਏ ਸੀ ਬੋਲਾ ਆਪਣਾ, ਹਨਾ?
ਹਾਂਜੀ ਹਾਂਜੀ, ਉੱਧਰ ਲੈ ਗਏ, ਹਾਂਜੀ।
ਕਿਉਂਕਿ ਉਹੀ ਚੀਜ਼ ਹੈ ਨਾ ਚੰਗੇ ਰਿਕਾਰਡ ਵਾਲੀ। ਬਾਕੀ ਇੱਕ ਆਪਣੀ ਪਹਿਲਾਂ ਤੋਂ ਹੀ ਆਦਤ, ਆਪਾਂ ਜਿਹੜੀ ਚੀਜ਼ ਵੀਡੀਓ ਬਣਾਉਣੇ ਆ ਉਹ ਰਿਕਾਰਡ ਵਾਲੀ ਬਣਾਉਣੇ ਆ।
ਹਾਂਜੀ ਹਾਂਜੀ।
ਤਾਂ ਸਿਮਰ, ਜਿਹੜੀ ਅੱਜ ਆਪਾਂ ਮੱਝ ਦਿਖਾਉਣ ਲੱਗੇ ਆ, ਕਿੰਨੇ ਦੁੱਧ ਵਾਲੀ ਆ ਬਾਈ ਇਹ?
ਇਹ ਥੱਲੇ ਆਪਾਂ ਉੱਨੀ ਕਿੱਲੋ ਦੁੱਧ ਚੋਇਆ ਜੀ।
ਉੱਨੀ ਕਿਲੋ ਦੁੱਧ ਚੋਇਆ।
ਹਾਂਜੀ, ਪਿਛਲੇ ਸੂਏ ਦੂਜੇ ਇਹਦੀ ਵੀ ਦੂਜੇ, ਹੁਣ ਤੀਜੇ ਸੂਏ, ਦੂਜੇ ਸੂਏ ਦੀ ਉਹ ਪਹਿਲਾਂ ਕੱਟੀ ਬੈਠੀ ਜੀ ਵੀਰੇ।
ਅੱਛਾ, ਪਹਿਲਾਂ ਦੀ ਕੱਟੀ ਬੈਠੀ ਆ ਜੋ, ਨਾਲੇ ਕੱਟੀ ਦਿਖਾਈਏ।
ਹਾਂ, ਉਹ ਦੂਜੇ ਸੂਏ ਦੀ ਕੱਟੀ ਹੈ ਜੀ ਇਹਦੀ।
ਅੱਛਾ, ਜਿਹੜੀ ਉਹ ਬੈਠੀ ਆ।
ਉਹ, ਹਾਂਜੀ, ਉਹ ਬੈਠੀ।
ਤਾਂ ਹੁਣ ਇਹ ਤੀਜੇ ਸੂਏ ਸੂਈ ਆ?
ਤੀਜੇ ਸੂਏ ਜੀ ਹੁਣ ਇਹ।
ਓਕੇ ਵੀਰੇ, ਤੇ ਬੱਚਾ ਹੁਣੀ ਦਿੱਤਾ ਹਜੇ?
ਹਾਂ, ਬੱਚਾ ਹੁਣੀ ਦਿੱਤਾ, ਹਾਂਜੀ।
ਹਾਂ, ਕਿਉਂਕਿ ਹਜੇ ਨਾਲੇ ਤਾਂ ਊਂ ਵੀ ਵਿਚਾਰੀ ਡਰੀ ਜਾਂਦੀ ਹੈ।
ਹਜੇ ਤਾਂ ਜੇਰ ਵੀ ਨਹੀਂ ਪਈ ਹਾਂਜੀ।
ਹਾਂ, ਜੇਰ ਵੀ ਨਹੀਂ ਪਈ, ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ, ਤੋਰ ਦਿਓ।
ਹੁਣ ਬੈਠੂਗੀ ਫੇਰ ਪਊਗੀ ਜੇਰ। ਤਾਂ ਆਪਾਂ ਦਿਖਾਈਏ ਮਾੜੀ ਜੀ ਤੋਰ ਕੇ ਵੀ। ਲਓ ਵੀ ਮਿੱਤਰੋ, ਪੂਰੀ ਗੌਰ ਕਰਿਓ। ਤਾਂ ਬਾਕੀ ਜਿਹੜੀ ਚੀਜ਼ ਬਾਈ ਨੇ ਕਹਿਤੀ ਤਾਂ ਉਹੀ ਚੀਜ਼ ਸੱਚ ਹੋਊਗੀ ਬਾਈ। ਇਹ ਚੀਜ਼ ਕਿਉਂਕਿ ਤਸੱਲੀ ਹੁੰਦੀ ਆ ਆਪ ਨੂੰ, ਕਿਉਂਕਿ ਇਹ ਵੀ ਆਪਾਂ ਕਹਿ ਸਕਦੇ ਹਾਂ ਜਦੋਂ ਦੀ ਵੀਡੀਓ ਸ਼ੂਟ ਕਰਦੇ ਹਾਂ ਪਹਿਲਾਂ ਤੋਂ ਪੁਰਾਣੇ ਸਮੇਂ ਤੋਂ ਆਪਣੇ ਨਾਲ ਉਦੋਂ ਦੇ ਜੁੜੇ ਹੋਏ ਆ ਬਾਈ ਸਾਰੇ। ਲਓ ਜੀ, ਥਣ ਦੀ ਕੁਆਲਿਟੀ ਤੁਸੀਂ ਚੈੱਕ ਕਰੋ।
ਦੇਖੋ ਆਰਡਰ ਉਡਰ ਹਜੇ ਤਾਂ ਤੁਹਾਨੂੰ ਪਤਾ ਜਦੋਂ ਸੂ ਕੇ ਨਾਲ ਦੇ ਨਾਲ ਥੋੜਾ ਬਹੁਤਾ ਬੱਚੇ ਨੂੰ ਚੰਗਾਉਣਾ ਪੈਂਦਾ ਹਨਾ, ਉਹਦਾ ਕਰਕੇ ਥੋੜਾ ਜਿਹਾ ਢਿੱਲਾਪਣ ਹੋ ਜਾਂਦਾ। ਤੇ ਬਾਕੀ ਹੈ ਤਾਂ ਜਦੋਂ ਤਿਆਰ ਹੁੰਦੀ ਹੈ ਤਾਂ ਹੋਰ ਵੀ ਜਾ ਕੇ ਸੂਣ ਤੋਂ ਬਾਅਦ ਤਾਂ ਤਸੱਲੀਆਂ ਕਰਵਾ ਦਿੰਦੀ ਆ। ਤਾਂ ਸਿਮਰਨ, ਇੱਕ ਚੱਲਦੀ ਚੱਲਦੀ ਵੀਡੀਓ 'ਚ ਆਪਾਂ ਨੰਬਰ ਵੀ ਬੋਲ ਦਈਏ ਇੱਕ ਵਾਰੀ, ਐਂਡ ਤੇ ਬੋਲ ਦਾਂਗੇ।
ਛਿਹੱਤਰ ਪੰਜ ਸੌ ਉਨਾਸੀ ਜੀ, ਪੰਜ ਸੌ ਉਨਾਸੀ ਪੱਚੀ ਸੱਤ ਸੌ ਅੱਠ ਜੀ, ਸੱਤ ਸੌ ਅੱਠ।
ਛਿਹੱਤਰ ਪੰਜ ਸੌ ਉਨਾਸੀ ਪੱਚੀ ਸੱਤ ਸੌ ਅੱਠ ਇਹ ਨੰਬਰ ਆ ਬਾਈ ਦਾ।
ਹਾਂਜੀ।
ਤਾਂ ਕਨੈਕਟ ਤੁਸੀਂ ਜਿਹੜੇ ਚਾਹਵਾਨ ਭਰਾ ਤਾਂ ਉਹ ਬਾਈ ਦੇ ਨਾਲ ਕਨੈਕਟ ਕਰੋ। ਤਾਂ ਤੁਹਾਨੂੰ ਪਤਾ ਹੀ ਹੈ ਫਿਰ ਇਹ ਚੀਜ਼ਾਂ ਜਿਹੜੀਆਂ ਆਉਂਦੀਆਂ ਹੁੰਦੀਆਂ, ਫਿਰ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਤਾਂ ਰਹਿ ਗਿਆ। ਬਾਕੀ ਥਣ ਥੁਣ ਵੀ ਦੇਖੋ, ਧਾਰ ਧੂਰ ਬਹੁਤ ਵਧੀਆ ਯਕੀਨਣੀ ਆ। ਬਾਕੀ ਹੁਣ ਤਾਂ ਚਲੋ ਸੂਪੀ ਤੁਸੀਂ ਧਾਰ ਮਾਰ ਕੇ ਵੀ ਚੈੱਕ ਕਰਕੇ ਵੀ ਥਣ ਲਿਜਾ ਸਕਦੇ ਆ ਹਨਾ, ਤਾਂ ਕੋਈ ਉਹ ਗੱਲ ਨਹੀਂ। ਸਿਮਰਨ ਮਾੜੀ ਜਿਹੀ ਹਿਲਾਈ ਬਾਈ ਇੱਧਰੋਂ, ਕਿਉਂਕਿ ਮੂਹਰੇ ਥਾਂ ਨੀਵਾਂ ਜੇ ਖੜ ਜਾਂਦੇ ਨਾ। ਤਾਂ ਦੇਖ ਸਕਦੇ ਆ ਜੀ, ਤੇ ਬਹੁਤ ਭਾਰੀ ਮੱਝ ਹੈ, ਥੋੜਾ ਜਿਹਾ ਸਿੰਗ ਖੁੱਲ੍ਹਾ, ਤਾਂ ਸਿੰਗ ਦਾ ਤੁਹਾਨੂੰ ਪਤਾ ਚਲੋ ਕਹਿੰਦੇ ਹੁੰਦੇ ਬਰੀਡ ਦੇ ਨਾਲ ਤਾਂ ਕੋਈ ਤਾਲੁਕ ਵੀ ਨਹੀਂ ਹੁੰਦਾ, ਆਉਣ ਵਾਲੇ ਜਿਹੜੇ ਬੱਚੇ ਹੁੰਦੇ ਆ ਉਹ ਚੰਗੇ ਹੀ ਆਉਂਦੇ ਆ। ਉਹ ਦੇਖ ਸਕਦੇ ਆ ਤੁਸੀਂ ਕੱਟੀ
ਇਹਦੀ ਪੂਛ ਵੀ ਜਮਾਂ ਜੈਡ ਬਲੈਕ ਹੈ ਜੀ, ਇਹਦੇ ਬੱਚੇ ਦੀ ਪੂਛ ਵੀ ਜਮਾਂ ਜੈਡ ਬਲੈਕ ਹੀ ਹੈ।
ਆਹ ਦੇ ਇਹਦੀ ਕੱਟੀ ਖੜੀ ਹੈ, ਇਹਦੀ ਵੀ ਜੈਡ ਬਲੈਕ ਪੂਛ ਹੈ। ਤੇ ਬਾਕੀ ਕੱਟੀ ਦਾ ਆਰਡਰ ਵੀ ਤੁਹਾਨੂੰ ਦਿਖਾਈਏ, ਦੇਖ ਸਕਦੇ ਆ। ਮੈਥੋਂ ਡਰਦੀ ਆ ਤੇ ਉਹ ਚੀਜ਼ ਐਂ ਦਿਖਾਉਣਾ ਵੀ ਦੇਖੋ ਜਿਹੜੀ ਚੀਜ਼ ਆਉਣ ਵਾਲੇ ਵੀ ਬਰੀਡ ਕਰਾਉਣ ਵਾਲੀ ਚੀਜ਼ ਹੈ ਨਾ, ਤਾਂ ਉਹ ਇਦਾਂ ਦੀਆਂ ਫਿਰ ਮੂਹਰੇ ਚੀਜ਼ਾਂ ਜੰਮਦੀ ਆ। ਬਸ ਉਹ ਤਾਂ ਦੇਖ ਸਕਦੇ ਆ, ਨਾਲੇ ਤੁਸੀਂ ਡਰਦੀ ਆ। ਤਾਂ ਇਹ ਬਾਈ ਜੀ ਜਿਹੜਾ ਐਡਰੈਸ ਹੈ ਇਹ ਫੂਲੋਂ
ਇਹ ਫੂਲ ਕਚਹਿਰੀ ਰੋਡ, ਕਚਹਿਰੀਆਂ ਮੂਹਰੋਂ ਗਿੱਲ ਥਾਣੇ ਵਾਲੀ ਸੜਕ, ਹਾਂਜੀ, ਗਿੱਲ ਕਲਾਂ ਰੋਡ ਤੇ।
ਥਾਣੇ ਵਾਲੀ ਸੜਕ ਕਹਿ ਸਕਦੇ ਹਾਂ, ਥਾਣੇ ਵਾਲੀ ਸੜਕ ਤੇ ਗਿੱਲ ਕਲਾਂ ਵਾਲੀ ਸੜਕ ਤੇ ਆ। ਬਸ ਥੋੜਾ ਜਿਹਾ ਨਿਕਲ ਕੇ ਬਾਹਰ ਤੀਜੀ ਕੁ ਪਹੀ ਆਪਣੇ ਵਾਲੀ ਆ ਜਾਂਦੀ ਹੈ ਹਨਾ।
ਹਾਂਜੀ, ਤੀਸਰੀ ਪਈ, ਹਾਂਜੀ, ਆਪਣੀ ਹੈ।
ਹਾਂ, ਖੱਬੇ ਹੱਥ ਤੀਜੀ ਪਹੀ ਆਪਣੇ ਆ, ਇੱਕ ਨਾਲ ਛੋਟਾ ਜਿਹਾ ਸ਼ੈੱਡ ਦੱਸੂ ਦੂਜੇ ਪਾਸੇ ਵਾਲਿਆਂ ਦਾ।
ਖੱਬੇ ਹੱਥ ਤੀ, ਹਾਂਜੀ।
ਤਾਂ ਸਿਮਰਨ ਦਾ ਘਰ ਉਰਲੇ ਪਾਸੇ ਨਾਲ ਹੈ। ਤਾਂ ਬਾਕੀ ਤੁਸੀਂ ਦੇਖੋ ਤੇ ਬਹੁਤ ਪਿਆਰੀ ਮੱਝ ਆ ਬਾਈ। ਤਾਂ ਬਾਈ ਨਾਲ ਬਾਕੀ ਨੰਬਰ ਦੇ ਤਾਂ ਇੱਕ ਵਾਰੀ ਤੁਹਾਨੂੰ ਨੰਬਰ ਹੋਰ ਬੋਲਦੇ ਆ,
ਛਿਹੱਤਰ ਪੰਜ ਸੌ ਉਨਾਸੀ ਜੀ, ਛਿਹੱਤਰ ਪੰਜ ਸੌ ਉਨਾਸੀ ਪੱਚੀ ਸੱਤ ਸੌ ਅੱਠ ਜੀ, ਸੱਤ ਸੌ ਅੱਠ ਜੀ।
ਛਿਹੱਤਰ ਉਨਾਸੀ ਪੱਚੀ ਸੱਤ ਸੌ ਅੱਠ ਇਹ ਨੰਬਰ ਆ ਵੀਰ ਦਾ।
ਹਾਂਜੀ
ਤੇ ਬਾਕੀ ਤੁਸੀਂ ਬਰੀਡ ਦੇਖ ਹੀ ਲੈਤੀ, ਪਹਿਲਾਂ ਵਾਲੀ ਵੀਡੀਓ ਵੀ ਪੁਰਾਣੀ ਤੁਸੀਂ ਦੇਖੀ ਆ, ਹਜੇ ਉਹਨੂੰ ਵੀ ਸਿਰਫ ਤਿੰਨ ਕੁ ਮਹੀਨੇ ਹੋਏ ਹੋਣਗੇ ਹਨਾ।
ਹਾਂਜੀ, ਤਿੰਨ ਮਹੀਨੇ ਮਸਾਂ।
ਤਾਂ ਬਹੁਤ ਜ਼ਿਆਦਾ ਤੁਸੀਂ ਲੱਖਾਂ 'ਚ ਉਹ ਵੀਡੀਓ ਚੱਲੀ ਆ, ਬੜਾ ਮੁਹੱਬਤ ਦਿੱਤੀ ਹੈ ਨਾ, ਕਿਉਂਕਿ ਪਹਿਲਾਂ ਤੋਂ ਸ਼ੌਕੀਨ ਹੈ, ਕੋਈ ਪਸ਼ੂ ਇਦਾਂ ਦਾ ਨਹੀਂ ਵੀ ਜਿਹੜਾ ਇਹਨੇ ਘੱਟ ਦੁੱਧ ਵਾਲਾ ਰੱਖਿਆ ਹੋਵੇ, ਵੀ ਪਹਿਲਾਂ ਤੋਂ ਹੀ ਵੀ ਚੰਗੇ ਦੁੱਧ ਵਾਲੇ ਰੱਖੇ ਆ। ਅੱਛਾ, ਇਹਦੀ ਐਤਕੀ ਉਮੀਦ ਕੀ ਕਰ ਸਕਦੇ ਹਾਂ ਆਪਾਂ ਇੱਧਰਲੇ ਪਾਸੇ ਨੂੰ ਹੀ?
ਐਤਕੀ ਉਮੀਦ ਇਹਦੀ ਉੱਨੀ ਤੋਂ ਵੀਹ ਲੀਟਰ ਤੱਕ ਤਾਂ ਦੇਊਗੀ। ਬਾਕੀ ਆਏ ਆ ਜੀ, ਜਿਵੇਂ ਹੁਣ ਮੱਝ ਹੁਣ ਸੂਈ ਪਈ, ਸਾਰਾ ਕੁਝ ਸਾਹਮਣੇ ਆ ਗਿਆ, ਇੱਕ ਹਫ਼ਤਾ ਰੋਕ ਕੇ ਅਗਲਾ ਡਿਲੇ ਕਰਕੇ ਅਜੇ ਤਾਂ ਵੀ ਕੋਈ ਗੱਲ ਨਹੀਂ, ਅਗਲਾ ਦੁੱਧ ਚੋ ਕੇ ਲੈ ਸਕਦਾ ਜੀ।
ਹਾਂ, ਦੁੱਧ ਚੋ ਕੇ ਵੀ ਲੈ ਸਕਦਾ,
ਐਂ ਤਾਂ ਹੈ ਨਹੀਂ ਕੋਈ ਵਪਾਰੀਆਂ ਵਾਂਗੂ ਜੇ ਆਪਾਂ ਲਈ ਆ ਜਾਂ ਹੀ ਖਰੀਦੀ, ਆਪਣੀ ਤਾਂ ਘਰ ਦੀ ਮੱਝ ਹੈ ਜੀ, ਘਰ ਦੀ ਮੱਝ ਆ।
ਆਪਣੀ ਘਰ ਦੀ ਆ ਉਹ, ਜਦੋਂ ਪਹਿਲਾਂ ਵੀ ਦੁੱਧ ਚੋਇਆ ਵਾ।
ਹਾਂਜੀ, ਜਦੋਂ ਦੁੱਧ ਚੋਇਆ ਬਈ ਆਪਾਂ ਨੂੰ ਤਸੱਲੀ ਹੈ। ਬਾਕੀ ਚੰਗੀ ਕੀਮਤ ਇਹਦੇ ਪਿੰਡ ਦੇ ਵਪਾਰੀ ਲਾ ਵੀ ਰਹੇ ਸੀ ਜੀ।
ਓਕੇ,
ਬਾਕੀ ਫਿਰ ਐਂ ਹੋ ਜਾਂਦਾ, ਉਧਾਰ ਸੁਧਾਰ ਭਾਲਦੇ ਰਹੇ ਹੁੰਦੇ ਜੀ, ਵਪਾਰੀਆਂ ਨੂੰ ਹੁੰਦਾ ਹੀ ਹੈ, ਕਿਉਂ ਉਹਨਾਂ ਨੇ ਗਾਹਾਂ ਲੈਣ ਦੇਣ ਕਰਨਾ ਹੁੰਦਾ।
ਬਿਲਕੁਲ ਹੁੰਦਾ ਹੀ ਆ। ਹਾਂ ਬਾਈ, ਹਰ ਇੱਕ ਨੂੰ ਵੀ ਆਪਣੇ ਕੋਲੇ।
ਆਪਾਂ ਨੂੰ ਐਂ ਸੀ ਚੱਲ ਵੀਡੀਓ ਬਣ ਗਈ, ਕਿਸੇ ਚੰਗੇ ਘਰੇ ਵਗ ਜੂ, ਆਪਾਂ ਨੂੰ ਨਗਦ ਪੇਮੈਂਟ ਮਿਲ ਜੂਗੀ।
ਬਿਲਕੁਲ ਜੀ ਬਿਲਕੁਲ, ਕਿਉਂਕਿ ਚੰਗੇ ਦੁੱਧ ਵਾਲੀਆਂ ਤਾਂ ਬਾਈ ਭਾਲਦੇ ਫਿਰਦੇ ਆ, ਨਹੀਂ ਥਿਆਉਂਦੀਆਂ ਚੰਗੀਆਂ ਹਨਾ।
ਹਾਂਜੀ, ਆਹੀ ਸੀ। ਹਾਂਜੀ ਹਾਂਜੀ ਨਹੀਂ, ਚੰਗੀ ਕੀਮਤ ਤੇ ਲੱਗ ਰਹੀ ਹੈ ਜਿੱਥੇ ਵਪਾਰੀ ਲਾਉਂਦੇ ਆ।
ਓਕੇ ਓਕੇ ਨਹੀਂ, ਮੱਝ ਵੈਸੇ ਹੀ ਬਹੁਤ ਭਾਰੀ ਆ ਨਾ, ਗੱਬਣ ਦੇ ਵੈਸੇ ਵੀ ਚੰਗੀ ਆ ਮੱਝ।
ਹਾਂਜੀ, ਗੱਭਣ ਤੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜੇ ਆਪਾਂ ਮੱਝ ਦੀ ਗੱਲ ਕਰੀਏ, ਥਣ ਦੀ ਗੱਲ ਕਰੀਏ, ਮੱਝ ਦੀ ਬਾਡੀ ਦੀ ਕਰੀਏ, ਮੱਝ ਵੀ ਚੰਗੀ ਹੈ। ਤੇ ਬਾਕੀ ਇੱਕ ਠੋਕੇ ਵਾਲੀ ਗੱਲ ਬਾਈ ਸਿਮਰ ਨੇ ਕਹੀ ਦਿੱਤਾ, ਕਹਿੰਦਾ ਭਾਵੇਂ ਦੀ ਬਾਈ ਹਫਤਾ ਜੇ ਕੋਈ ਬੰਦਾ ਆਪਾਂ ਨੂੰ ਵੀ ਹੁੰਦੀ ਆ ਵੀ ਯਾਰ ਵਧੀਆ ਲੱਗੀ ਬਾਈ ਵੀ ਅਸੀਂ ਦੁੱਧ ਚੜਾ ਕੇ ਲੈ ਕੇ ਜਾਣੀ ਆ, ਤੁਸੀਂ ਉਹ ਵੀ ਚੋ ਕੇ ਵੀ ਲਿਜਾ ਸਕਦੇ ਆ। ਬਾਈ ਦੇ ਘਰੇ ਪੂਰਾ ਫੁੱਲ ਸਹੀ ਦੁੱਧ ਕੰਡੇ ਦਾ ਉੱਨੀ ਕਿਲੋ ਤੋਂ ਉੱਪਰ ਦਿੱਤਾ। ਬਾਈ ਕਹਿੰਦਾ ਉੱਨੀ ਵੀਹ ਐਤੀ ਕਹਿ ਦੋ, ਨਾਲੇ ਤੀਜੇ ਸੂਏ ਸੂਈ ਆ ਤੇ ਪਰ ਉਮੀਦ ਇਹ ਤੋਂ ਜ਼ਿਆਦਾ ਦੁੱਧ ਦੀ ਕਰੀ ਜਾ ਸਕਦੀ ਹੈ, ਇਹਦੀ ਬਾਈ ਤੇਈ ਲੀਟਰ ਦੀ ਕਰੀ ਜਾ ਸਕਦੀ ਹੈ ਉਮੀਦ।
ਹਾਂਜੀ, ਜਾ ਸਕਦੀ ਹੈ, ਹਾਂਜੀ ਕਰੀ ਜਾ ਸਕਦੀ ਹੈ, ਹਾਂਜੀ ਹਾਂਜੀ।
ਤਾਂ ਤੁਸੀਂ ਬਾਕੀ ਆਪ ਹੀ ਐਸਟੀਮੇਟ ਤੁਸੀਂ ਲਾ ਲਓ। ਤੇ ਹਜੇ ਤਾਂ ਆਰਡਰ ਊਡਰ ਬਹੁਤ ਤੜਕੇ, ਜਿਵੇਂ ਬੱਚੇ ਨੂੰ ਵੀ ਚੰਗਾਇਆ ਹੋਇਆ ਆਦੇ ਆ ਸਾਰਾ ਸਾਰਾ
ਬੱਚੇ ਨੂੰ ਚੰਗਾ ਕੇ ਕੱਢੀ ਵੀ ਥੋੜੀ ਬੋਲੀ, ਉਦੋਂ ਕੜੇਮਾ ਵਾਲਾ ਸੀ, ਬੈਠਾ ਨਹੀਂ ਸੀ ਜਾਂਦਾ ਤੋਂ।
ਆ ਬੈਠਿਆ ਨਹੀਂ ਜਾਂਦਾ ਸੀ, ਤਾਂ ਫਿਰ ਵੀ ਤੁਸੀਂ ਆਰਡਰ ਦੇਖੋ ਆਦੇ ਜਿੰਨਾ ਢਿੱਲਾ ਕੀਤਾ ਤੇ ਉਹ ਵੀ ਢਿੱਲਾਪਣ ਸਾਰਾ ਤੁਹਾਡੇ ਮੂਹਰੇ ਸੋਹ ਹੋਈ ਜਾਂਦਾ ਵੀ ਬਲ ਪਏ ਆ।
ਹਾਂਜੀ।
ਠੀਕ ਹੈ, ਜਿੰਨਾ ਕੁ ਆਪਾਂ ਖਾਲੀ ਕੀਤਾ। ਤੇ ਜੇ ਤੁਸੀਂ ਪਹਿਲਾਂ ਸੂਣ ਤੋਂ ਪਹਿਲਾਂ ਦੇਖ ਲੈਂਦੇ ਤਾਂ ਇਹ ਤੋਂ ਖੁਦ ਬੈਠਿਆ ਨਹੀਂ ਜਾਂਦਾ ਸੀਗਾ, ਤੇ ਇਸੇ ਕਰਕੇ ਥੋੜੀ ਜਿਹੀ ਇਹ ਦਿੱਕਤ ਮੰਨਦੀ। ਫਿਰ ਬੱਚਾ ਚੰਗਾ ਕੇ ਕੁਛ ਬੌਲੀ ਕੱਢੀ, ਫਿਰ ਇਹਨੇ ਮਾੜੇ ਮੋਟੇ ਕੱਖ ਖਾ ਕੇ ਤੇ ਹੁਣ ਇਹ ਬੈਠਣ ਦੀ ਝਾਕ ਦੇ ਵਿੱਚ ਆ, ਤੇ ਹੁਣ ਜਾ ਕੇ ਜਿਹੜਾ ਜੇਰ ਦਾ ਲਾੜਾ ਰਿਸਕਣਾ ਸਟਾਰਟ ਹੋਇਆ। ਤਾਂ ਬਾਕੀ ਨੰਬਰ ਤੁਹਾਨੂੰ ਬਾਈ ਦੋ ਵਾਰੀ ਬੋਲਤਾ, ਤਾਂ ਵੀਰ ਤੁਸੀਂ ਜਿਹੜਾ ਵੀ ਬੰਦਾ ਭਰਾ ਚਾਹਵਾਨ ਤਾਂ ਉਹ ਜ਼ਰੂਰ ਕੰਟੈਕਟ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।